ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਬਖਤਗੜ੍ਹ, ਠੀਕ ਹੈ ਜੀ, ਬਾਈ ਕੋਲ ਮੱਝ ਆ, ਠੀਕ ਹੈ ਜੀ। ਦੇਖ ਸਕਦੇ ਹੋ ਦੂਜੇ ਸੂਏ ਸੂਣਾ, ਪਹਿਲੇ ਸੂਏ ਦਿੱਤਾ ਸੀ ਨੇ 11 ਕੁ ਲੀਟਰ। ਹਲੇ ਬਾਈ 8-10 ਦਿਨ ਪਏ ਆ ਤੇ 8-10 ਦਿਨ ਰਹਿੰਦੇ ਆ ਜੀ, ਠੀਕ ਹੈ ਜੀ, ਦੇਖ ਸਕਦੇ ਹੋ। ਤੇ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ, ਤੋਰੋ।
ਪਹਿਲਾਂ ਪੂਰਾ ਦੇਖਿਓ ਸੁਣ ਕੇ।
ਠੀਕ ਹੈ ਜੀ, ਠੀਕ ਹੈ ਜੀ। 8-10 ਦਿਨ ਬਾਈ ਜੀ ਬਾਕੀ ਆ ਜੀ। ਤੇ ਫੇਸ ਕੁਆਲਿਟੀ ਦੇਖ ਸਕਦੇ ਹੋ ਜੀ, ਸਿੰਗ ਦੀ ਇੱਕ ਦੀ ਟੋਪੀ ਲਈ ਵੀ ਇਧਰਲੇ ਦੀ, ਠੀਕ ਹੈ ਜੀ।
ਹਾਂ, ਦੇ ਪੋਲੀ।
ਠੀਕ ਹੈ ਜੀ, ਧਾਰ ਬਿਲਕੁਲ ਪੋਲੀ ਆ। ਤੇ ਰੇਟ? ਹਾਂਜੀ ਬਾਈ, ਰੇਟ?
ਰੇਟ ਤਾਂ ਕਿੰਨਾ ਮਰਜ਼ੀ ਹੋ ਗਿਆ, 85 ਦੀ ਦੇ ਦਾਂਗੇ।
ਠੀਕ ਹੈ ਜੀ ਬਾਈ ਜੀ, 85,000 ਬਾਈ ਕਹਿੰਦਾ ਦੇ ਦਾਂਗੇ, ਮੰਗਣ ਨੂੰ ਜਿੰਨਾ ਮਰਜ਼ੀ ਮੰਗੀਏ ਜੀ, ਠੀਕ ਹੈ ਜੀ। ਤੇ ਜ਼ਰੂਰ ਬਾਈ ਨਾਲ ਕੰਟੈਕਟ ਕਰੋ ਜੀ। ਨੰਬਰ ਤੁਹਾਨੂੰ ਦੱਸ ਹੀ ਦਿੰਦੇ ਜੀ ਬਾਈ ਦਾ, 70870 98010, ਠੀਕ ਹੈ ਜੀ। ਨੰਬਰ ਨੋਟ ਕਰ ਲਓ ਜੀ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਤੋਰਾ ਤੂਰਾ ਦੇਖ ਸਕਦੇ ਜੀ, ਠੀਕ ਹੈ ਜੀ। ਬਾਈ ਜੀ, ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ। ਆਪਣਾ ਨੰਬਰ ਹੈਗਾ 7528000355 ਜੀ। ਦੁਬਾਰੇ ਫਿਰ ਨੋਟ ਕਰੋ ਜੀ, 7528000355। ਜੇ ਕਿਸੇ ਬਾਈ ਨੇ ਐਡ ਕਰਾਉਣੀ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।